ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਖੜ੍ਹੇ ਆ ਅੱਜ। ਕੱਲ੍ਹ ਤੁਸੀਂ ਦੇਖੇ ਹੀ ਆਉਂਦੇ ਨੇ ਹਨਾ, ਮਹੂਰਤ ਮੇਥੀ ਦੇ ਵਿੱਚ ਕਰਿਆ ਤਾ। ਅੱਜ ਥੋੜ੍ਹਾ ਜਿਹਾ ਜਿਨ੍ਹਾਂ ਦੇ ਵੱਢਣੀ ਤੀ ਹਨਾ, ਰੋਕ ਤੇ ਵੀ ਨਹੀਂ ਤੁਸੀਂ ਵੱਢਿਓ ਨਾ ਲੇਬਰ ਗੈਲ ਵਢਾ ਕੇ ਹਨਾ ਬਾਈ, ਆਪਾਂ ਨੂੰ ਥੋੜ੍ਹਾ ਜਿਹਾ ਫਿਰ ਬੈਨੀਫਿਟ ਘੱਟ ਆ। ਜਿਵੇਂ ਹੁਣ ਲੇਬਰ ਸਿੱਟਦੀ ਆ ਮੂਹਰੇ, ਕਈ ਵਾਰ ਥੱਬੇ ਸਿੱਟਦੀ ਆ, ਕਈ ਵਾਰ ਸਿੱਟਦੀ ਨਹੀਂ ਹਨਾ। ਬਹਿ ਜਾਂਦੇ ਆ, ਕਈ ਪਾਣੀ ਪੀ ਲਿਆ, ਕਦੇ ਚਾਹ ਪੀਣ ਲੱਗ ਗਏ, ਕਦੇ ਰੋਟੀ ਖਾਣ ਲੱਗ ਗਏ, ਉਹਦੇ ਵਿੱਚ ਮਸ਼ੀਨ ਦਾ ਜਿਹੜਾ ਸਮਾਂ ਵੇਸਟ ਹੁੰਦਾ। ਫਿਰ ਮੈਂ ਕਿਹਾ ਯਾਰ ਤੁਸੀਂ ਵੱਢੋ ਨਾ, ਤੁਸੀਂ ਖੜ੍ਹੀ ਵੱਢਾਂਗੇ। ਬਾਕੀ ਹੁਣ ਅੱਜ ਥੋੜ੍ਹੀ ਜਿਹੀ ਦੇਖ ਕੇ ਆਇਆ ਜਿਹੜੀ ਮੈਂ ਮੇਥੀ, ਉਹ ਥੋੜ੍ਹੀ ਜਿਹੀ ਨਰਮ ਜਿਹੀ ਤੀ, ਹਰੀ ਜਿਹੀ ਹੈ ਨਾ, ਵੀ ਹਰੀ ਜਿਹੀ ਬੱਲੀ ਦਾਣਾ ਜਿਹਾ ਫਲੀ ਜਿਹੀ ਪਿੱਛੇ ਨੂੰ ਨਿਕਲੀ ਜਾਂਦੀ ਆ। ਮੈਂ ਕਿਹਾ ਰੁਕ ਜਾਓ ਅੱਜ ਦਾ ਦਿਨ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ। ਬਾਕੀ ਕੰਮ ਅਜੇ ਠੰਡਾ ਹੀ ਆ ਹਨਾ। ਆਪਣੇ ਲਾਗੇ ਉਰੇ ਪੰਜਾਬੀਆਂ ਦੇ ਜਿੰਨੀਆਂ ਮਸ਼ੀਨਾਂ, ਉਹ ਸਭ ਨੂੰ ਪਤਾ ਲੱਗ ਗਿਆ ਵੀ ਨਿੰਦਰ ਬਾਈ ਆ ਗਿਆ ਉਰੇ ਹਨਾ। ਤਾਂ ਸਾਰਿਆਂ ਦੇ ਕਈ ਵੀਰਾਂ ਦੇ ਫੋਨ ਆਏ ਵੀ ਬਾਈ ਕਿੱਦਾਂ ਹਾਲ ਚਾਲ, ਵਧੀਆ ਠੀਕ ਠਾਕ ਪਹੁੰਚ ਗਏ? ਬਹੁਤ ਵਧੀਆ ਵੀਰੇ ਪਹੁੰਚੇ ਆ, ਨਜ਼ਾਰਾ ਆ ਗਿਆ ਏਸੀ ਵਾਲੀ ਕੰਬਾਈਨ ਦਾ ਤਾਂ ਵੀ। ਬਾਕੀ ਅਜੇ ਕੰਮ ਠੰਡਾ ਹੈ, ਕੰਮ ਇੱਕ ਅੱਧੇ ਦਿਨ ਦੇ ਵਿੱਚ ਮੰਨ ਲਓ ਸਮਝ ਲਓ ਸਟਾਰਟ ਹੋ ਜਾਊਗਾ। ਬਾਕੀ ਉੱਧਰ ਆਪਣਾ ਗੁਜਰਾਤ ਵਾਲੀ ਮਸ਼ੀਨ ਵੀ ਹੈ ਨਾ, ਕੰਮ ਉੱਥੇ ਵੀ ਆਪਣੇ ਕੋਲ ਕੰਮ ਨਿਬੜ ਗਿਆ ਅੱਜ। ਭਜਨ ਬਾਈ ਦਾ ਫੋਨ ਆਇਆ ਤਾਂ ਸਵੇਰੇ, ਕਹਿੰਦਾ ਵੀ ਹੈ ਨਹੀਂ, ਕੱਲ੍ਹ ਵੀ ਕਹਿੰਦਾ ਬੈਠੇ ਰਹੇ, ਅੱਜ ਵੀ ਕਹਿੰਦਾ 7-8 ਕੁ ਵਿੱਘੇ ਆ ਵੱਢ ਕੇ ਖੜ੍ਹੇ ਆ, ਫਿਰ ਦੇਖਦੇ ਆ ਉਹਨੂੰ ਵੀ ਕਰਦੇ ਆ ਸੈੱਟ। ਇੱਥੇ ਤਾਂ ਬਾਈ ਨਹੀਂ ਲਿਆਉਂਦੇ ਉਹ ਮਸ਼ੀਨ। ਇੱਥੇ ਪਹਿਲਾਂ ਹਨਾ ਇਹੀ ਕਹਿੰਦਾ ਵੀ ਮਾਮੇ ਦੇ ਪਿੰਡ ਚਲਾ ਦੂੰਗਾ ਮੈਂ, ਵੀ ਹੁਣ ਮਾਮੇ ਰਿਸ਼ਤੇਦਾਰੀ ਚਲਾਉਂਗੇ ਆਪਾਂ ਮਸ਼ੀਨ ਫੋਰਮੈਨ ਉਹ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਕਿੱਦਾਂ ਮੈਂ ਰਿਸ਼ਤੇਦਾਰ ਦੇ ਪਿੰਡ ਮਸ਼ੀਨਾਂ ਮਸ਼ੂਨਾਂ? ਕਹਿੰਦਾ ਰਿਸ਼ਤੇਦਾਰ ਦੇ ਪਿੰਡ ਮਸ਼ੀਨਾਂ ਬੜੀਆਂ ਆ ਗਈਆਂ। ਫਿਰ ਮੈਂ ਕਿਹਾ ਤੂੰ ਸਾਨੂੰ ਨਾ ਹਨਾ, ਦੂਈ ਮਸ਼ੀਨ ਆਪਾਂ ਨਾ ਸੱਦੀਏ ਤੇ ਦੂਈ ਮਸ਼ੀਨ ਆਪਾਂ ਉੱਧਰੇ ਗੁਜਰਾਤ ਦੇ ਵਿੱਚ ਸੈੱਟ ਕਰ ਦਈਏ। ਕਹਿੰਦਾ ਉਹ ਇੱਛਾ ਤੇਰੀ, ਜਿੱਕਣਾ ਕਰਨਾ ਕਰ ਲਾ, ਵੀ ਮੈਂ ਤੇਰੇ ਨਾਲ ਆ। ਬਾਕੀ ਉਰੇ ਵੀ ਕੋਟੇ ਦੇ ਵਿੱਚ ਵੀ ਨਾ ਅਸੀਂ ਆਏ ਆ ਕੱਲ੍ਹ, ਤਾਂ ਮਸ਼ੀਨ ਖਾਸੀ ਆ ਉਰੇ ਵੀ। ਬਾਈ ਉਰੇ ਆਏ ਆ ਵੀ ਚਲੋ ਮਸ਼ੀਨ ਜਿੰਨੀ ਮਰਜ਼ੀ ਆ ਜਾਵੇ, ਪਰ ਉਰੇ ਕੰਮ ਪੰਜਾਬ ਵਾਂਗੂ ਹਨਾ, ਨੇਰੀਓ ਆ ਜਾਂਦੀ ਆ ਕੇਰਾਂ ਹੀ, ਆਇਓ ਪਤਾ ਲੱਗਦਾ ਵੀ ਜਾਂ ਸੀਜ਼ਨ ਚੱਲਿਆ ਜਾਂ ਸੀਜ਼ਨ ਖਤਮ ਹੋ ਗਿਆ ਬਸ। ਜਿਵੇਂ ਪੰਜਾਬ ਦੇ ਵਿੱਚ 5-6 ਕੁ ਦਿਨ ਲੱਗਦੇ ਆ, ਐਦਾਂ ਹੀ ਲੱਗਦੇ ਆ ਉਰੇ। ਬਾਕੀ ਇਹਨੂੰ ਕਿਹਾ ਤਾਂ ਮੈਂ ਕਿਹਾ ਅੱਜ ਜਿਹੜੇ ਏਰੀਏ 'ਚ ਕਣਕ ਆਪਾਂ ਰਾਹ ਰੂਹ 'ਚ ਜ਼ਿਆਦਾ ਜਾਣਾ ਹਨਾ, ਲੈ ਟਾਹਣੀਆਂ ਟੂਣੀਆਂ ਵੱਢੀਏ, ਕਰੀਏ ਸਾਫ਼ ਰਸਤੇ, ਵੀ ਆਪਾਂ ਫਿਰ ਮਸ਼ੀਨ ਲੈ ਕੇ ਜਾਇਆ ਕਰਨੀ ਹੈ ਯਾਰ, ਉਹ ਚੀਜ਼ ਦੀ ਆਪਾਂ ਨੂੰ ਦਿੱਕਤ ਨਾ ਆਵੇ। ਕਹਿੰਦਾ ਕੋਈ ਨਹੀਂ, ਬਾਕੀ ਹਥਿਆਰ ਹਥਿਊਰ ਰੱਖ ਲਏ ਲਿਆ ਕੇ, ਟਾਹਣੀਆਂ ਵੱਢਣ ਨੂੰ ਕੁਹਾੜੀ ਹੈ ਨਾ ਬਾਈ ਜ਼ਰੂਰੀ ਆ, ਤੁਹਾਨੂੰ ਪਤਾ ਹੀ ਆ ਦੂਜੀ ਮਸ਼ੀਨ ਦੇ ਵੀ ਉਹ ਚਾਹੇ ਏਸੀ ਵੀ ਆ ਚਾਹੇ ਬਿਨਾਂ ਏਸੀ ਵੀ ਆ ਹਨਾ, ਲੋਹਾ ਤਾਂ ਲੋਹਾ ਹੀ ਆ ਨਾ, ਚੀਜ਼ ਤਾਂ ਆਪਣੀ ਉਹ ਆ, ਕਿਹੜਾ ਕਿਸੇ ਦੀ ਆ। ਮੈਂ ਕਿਹਾ ਵੀ ਨਹੀਂ, ਟਾਹਣੀਆਂ ਟੂਣੀਆਂ ਵੱਢ ਕੇ ਹਨਾ ਲੰਘਾਵਾਂਗੇ ਜਿੱਥੇ ਨੂੰ ਲੰਘਾਵਾਂਗੇ। ਐਦਾਂ ਦੁੱਖ ਲੱਗਦਾ ਬਾਈ ਹਨਾ, ਝਰੀਟ ਪੈਂਦੀ ਆ ਚੀਜ਼ ਦੇ ਉੱਤੇ ਯਾਰ, ਸ਼ੌਂਕ ਹੈ ਰੱਖੀ ਹੋਈ ਆ ਸਾਡੀ ਆ ਤਾਂ ਰਾਣੀ ਹਨਾ, ਦੂਜੀ ਵੀ ਆਪਣੀ ਸ਼ੌਂਕ ਗੈਲ ਰੱਖੀ ਹੋਈ ਆ। ਇਹ ਦੇਖ ਲਓ ਤੁਹਾਡੇ ਸਾਹਮਣੇ ਹੋਣਾ ਨਾ ਕਿੰਨਾ ਖਰਚਾ ਹੁੰਦਾ, ਏਸੀ ਲੱਗਿਆ ਨਾ ਮਸ਼ੀਨ ਅਗਲਾ ਲੈ ਕੇ ਦਿੰਦਾ ਤਾਂ ਉਹ ਚੀਜ਼ ਹਿਸਾਬ ਨਾਲ ਰੱਖੀਏ ਵੀ ਚੀਜ਼ ਦਾ ਨੁਕਸਾਨ ਵੀ ਨਾ ਹੋਵੇ ਹਨਾ। ਬਾਕੀ ਕੱਲ੍ਹ ਤੇ ਕੰਮ ਚੱਲੀ ਜਾਊਗਾ ਫਿਰ, ਫਿਰ ਨੋ ਟੈਨਸ਼ਨ। ਪਹਿਲਾਂ ਸਲਾਹ ਬਣੀ ਤੀ ਵੀ ਗੁਜਰਾਤ ਨੂੰ ਨਿਕਲਾਂ ਉਰੇ ਛੱਡ ਕੇ, ਫਿਰ ਰਾਜੂ ਉਰੇ ਇਕੱਲਾ ਬਾਈ, ਪਹਿਲਾਂ ਐਂ ਤਾਂ ਵੀ ਚਲੋ ਇੱਕ ਅੱਧਾ ਬੰਦਾ ਸਾਡੇ ਜੀ ਉੱਥੇ ਤੇ ਕੱਢ ਦੂੰਗਾ। ਹੁਣ ਉਧਰ ਮੌਲੀ ਵੀ ਚਲਾਉਣੇ ਵਾਲਾ ਮੌਲੀ ਇਕੱਲਾ ਹੈ। ਗਿਆਨੀ ਦਾ ਚਲੋ ਮਾੜੀ ਮੋਟੀ ਚਾਹ ਪਾਣੀ ਪਿਲਾਉਂਦਾ ਵਿਚਾਰਾ। ਮਸ਼ੀਨ ਗਿਆਨੀ ਦੇ ਸੂਤ ਨਹੀਂ ਆਉਂਦੀ ਜ਼ਿਆਦੇ। ਲਗਾਤਾਰ ਜੇ ਕਹੀਏ ਆਪਾਂ ਚਲਾ ਲੂਗਾ, ਉਹ ਚੱਲਣਾ ਹੀ ਨਹੀਂ। ਇੱਕ ਬੰਦਾ ਪਤਾ ਹੁੰਦਾ ਨਾ ਐਤਕੀ ਪਹਿਲਾਂ ਵੀ ਅਲੱਗ-ਅਲੱਗ ਮਸ਼ੀਨਾਂ ਆਉਣਾ, ਇੱਕ ਬੰਦਾ ਹੋਰ ਰੱਖਦੇ ਐਤਕੀ। ਚਲੋ ਜੋ ਵੀ ਹੋਇਆ ਮਹਾਰਾਜ ਨੇ ਚੰਗਾ ਹੀ ਕਰਿਆ ਕੁਛ। ਬਾਕੀ ਹੁਣ ਜਿਹੜੀ ਘੁੰਮਾਂਗੇ, ਘੁੰਮ ਫਿਰ ਕੇ ਏਰੀਆ, ਇੱਕ ਤਾਂ ਮੋਟਰ ਨਾਲ ਦੂਜੀ ਮਸ਼ੀਨ ਤੇ ਘੁੰਮ ਫਿਰ ਕੇ ਏਰੀਆ ਉਰੀਆ ਲੱਭਾਂਗੇ। ਲੱਭਣ ਤੋਂ ਬਾਅਦ ਫਿਰ ਦੂਜੀ ਮਸ਼ੀਨ ਆ ਜਿਹੜੀ ਉੱਥੇ ਹੀ ਆ ਨਾ ਸੈਟਿੰਗ ਉਹਦੀ ਉੱਥੇ ਹੀ ਕਰਾਂਗੇ। ਬਾਕੀ ਇੱਕ ਬਾਈ ਕਾ ਹੋਈ ਹੈ ਗੱਲ, ਬਾਕੀ ਦੱਸਿਓ ਬਾਈ ਗੁਜਰਾਤ ਵਾਲੇ ਆਪਣੀ ਪਾਲੀ ਏਰੀਏ ਦੇ ਵਿੱਚ ਜੇ ਆਪਾਂ ਮਸ਼ੀਨਾਂ ਨਾ ਸੈੱਟ ਕਰੀਏ ਤਾਂ ਕਿੱਦਾਂ ਉੱਥੇ ਕੰਮਕਾਰ, ਜਿਹੜੇ ਮੇਰੇ ਵੀਰ ਪਹੁੰਚੇ ਹੋਏ ਕੰਬਾਈਨਾਂ ਵਾਲੇ ਦਾ ਬਹੁਤ ਉੱਥੇ ਹੈ ਨਾ, ਜਰੂਰ ਦੱਸਿਓ ਕਮੈਂਟ ਕਰਕੇ। ਬਾਕੀ ਦਿਖਾਉਂਦੇ ਆ ਤੁਹਾਨੂੰ ਅੱਡਾ ਸਾਡਾ ਕਿੱਥੇ ਰਹਿਣ ਸਹਿਣ ਕਰਿਆ ਹਨਾ। ਇੱਥੇ ਤਾਂ ਆਪਣਾ ਪਰਿਵਾਰ ਵਾਲਾ ਹੀ ਕੰਮ ਆ, ਵੀ ਕੋਈ ਓਪਰੀ ਜਗ੍ਹਾ ਨਹੀਂ ਹੈਗੀ, ਜਿੱਕਣ ਆਪਾਂ ਪਰਿਵਾਰ ਦੇ ਵਿੱਚ ਰਹਿੰਦੇ ਆ ਨਾ, ਉੱਦਾਂ ਹੀ ਉਰੇ ਆਪਣਾ ਪਰਿਵਾਰ ਵਾਲਾ ਸਿਸਟਮ ਆ। ਭੁਪਿੰਦਰ ਹੋਣੀ ਏਜੰਟ ਆ, ਮੁੰਡਾ ਵਧੀਆ ਇਹ ਵੀ, ਮੰਮੀ ਡੈਡੀ ਵੀ ਇਹਦੇ ਵਧੀਆ, ਗੱਲਬਾਤ ਹੈ ਨਾ, ਘਰ ਦੇ ਵਿੱਚ ਰਹਿੰਦੇ ਆ ਸਮਝ ਲਓ। ਬਾਈ ਇੱਕ ਸਾਰੇ ਕੰਬਾਈਨਾਂ ਵਾਲਿਆਂ ਨੂੰ ਇਹ ਬੇਨਤੀ ਕਰਦੇ ਆ ਨਾ, ਜਿੱਥੇ ਵੀ ਮੰਨ ਲਓ ਆਪਾਂ ਰਹਿੰਦੇ ਆ, ਉਹਨੂੰ ਆਪਾਂ ਪਰਿਵਾਰ ਮੈਂਬਰ ਹੀ ਮੰਨੀਏ ਹਨਾ। ਰੋਟੀ ਪਾਣੀ ਵਿਚਾਰੇ ਹੁਣ ਕੱਲ੍ਹ ਦੇ, ਚਲੋ ਭਜਨ ਬਾਈ ਸਾਡਾ ਸਮਾਨ ਤਾਂ ਉਹ ਦੂਜੀ ਮਸ਼ੀਨ ਤੇ ਪਿਆ ਸਾਰਾ, ਸਿਲੰਡਰ ਸਲੰਡਰ ਸਾਰਾ ਇੱਕ ਤੇ ਹੀ ਰੱਖਿਆ ਹੋਇਆ ਤਾ, ਇਹਦਾ ਪਤਾ ਆਸ ਹੀ ਨਹੀਂ ਤੀ ਕੋਈ ਤਾਂ ਵੀ ਏਸੀ ਵਾਲੀ ਆਊਗੀ ਕੋਟੇ ਦੇ ਵਿੱਚ। ਸਾਨੂੰ ਤਾਂ ਐਂ ਤਾ ਵੀ ਚਲੋ ਉਹ ਆ ਜਾਊਗੀ, ਪਰ ਉਹ ਹਜੇ ਉੱਥੇ ਹੀ ਲੇਟ ਹੋ ਗਈ ਤੇ ਉਰੇ ਹੁਣ ਕੰਮ ਚੱਲ ਪਿਆ ਠੰਡਾ ਠੰਡਾ ਜਿਹਾ। ਮੈਂ ਕਿਹਾ ਚੱਲ ਫਿਰ ਇਹਨੂੰ ਹੀ ਲਿਆਉਂਦੇ ਆ, ਨਾਲੇ ਇਹ ਵੀ ਖੜੀ ਹੋਤੀ ਉੱਥੇ ਕਿਹੜਾ ਇਹਨੇ ਉਹ ਕਰਨਾ ਤਾ ਨਾ। ਪੰਜਾਬ ਵੀ ਐਤਕੀ ਥੋੜ੍ਹਾ ਜਿਹਾ ਲੇਟ ਆ ਚੱਲੂਗਾ, ਇਹਦੇ ਬਾਅਦ ਹਰਿਆਣਾ ਹਰੂਣਾ ਲਾ ਲਾਂਗੇ ਕਿਤੇ ਦੇਖ ਕੇ, ਜਿੱਥੇ ਆਪਣਾ ਸੂਤ ਆਊਗਾ। ਬਾਕੀ ਦੱਸਿਓ ਬਾਈ ਹਰਿਆਣੇ ਵਾਲੇ ਵੀ ਕੋਈ ਹੋਵੇ ਯਾਰ ਆਪਣੀ ਵੀਡੀਓ ਦੇਖਦਾ ਤਾਂ ਉਹ ਵੀ ਕਰਿਓ ਕਨੈਕਟ ਜ਼ਰੂਰ। ਚਲੋ ਦਿਖਾਉਂਦੇ ਆ ਮੈਂ ਤੁਹਾਨੂੰ ਅੱਜ।
ਆਇਆ ਤੁਹਾਨੂੰ ਦਿਖਾਉਣੇ ਨਾਲੇ ਕਮਰਾ। ਆਹ ਸਾਡੇ ਏਜੰਟ ਦਾ ਕਮਰਾ ਆ। ਤੁਹਾਨੂੰ ਦਿਖਾਉਣੇ ਆ ਪੰਜਾਬੀ ਕਿੱਦਾਂ ਰਹਿੰਦੇ ਆ ਇੱਥੇ ਰਾਜਸਥਾਨ ਦੇ ਵਿੱਚ ਸਰਦਾਰੀ ਦੇ ਨਾਲ। ਵਧੀਆ ਬਾਈ ਕਮਰਾ ਦਿੱਤਾ ਹੋਇਆ ਆ, ਅੰਦਰ ਕੂਲਰ ਲੱਗਾ ਹੋਇਆ, ਪੱਖਾ ਲੱਗਾ ਹੋਇਆ, ਮੰਜੇ ਵਧੀਆ ਬਿਸਤਰੇ ਲਾਏ ਹੋਏ ਆ। ਬਾਕੀ ਆਹ ਹਲੇ ਇਹਦਾ ਮਕਾਨ ਬਣ ਰਿਹਾ ਆ। ਆਉਂਦੇ ਸਾਲ ਤੀਕ ਕਹਿੰਦਾ ਤੁਹਾਨੂੰ ਇੱਧਰ ਕਮਰਾ ਪਾ ਕੇ ਏਸੀ ਲਾ ਲੈਣਾ। ਬੰਦਾ ਬਾਈ ਬਹੁਤ ਵਧੀਆ ਆ ਇਹ, ਦੋਨੇ ਭਰਾ। ਆਹ ਕੋਈ ਕਮਰਾ ਆ, ਇੱਧਰ ਬਾਹਰ ਲੱਗਾ ਹੋਇਆ ਕੂਲਰ। ਇੱਧਰ ਬਾਈ ਬੈਠੇ ਆ ਅੰਦਰ ਨਜ਼ਾਰੇ ਨਾਲ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਤਾਂ ਕੱਦਾ ਸਤਿ ਸ੍ਰੀ ਅਕਾਲ ਤਾਂ ਕੱਦੀ ਬੁਲਾਈ ਆ। ਦੇਖ ਆ ਕਮਰਾ ਵਧੀਆ।
ਸਹੀ ਗੱਲ ਆ।
ਪਾਣੀ ਰੱਖਦਾ ਸਰਾਣੇ ਤੋਂ ਗਾਗਰਾਂ ਲੱਗਿਆ ਪਾਣੀ ਭਰਨ, ਮਿਸਤਰੀ ਨੇ ਲੱਗਿਆ ਪਾਣੀ, ਨਵਾਂ ਮਕਾਨ ਪੈਂਦਾ।
ਭਰ ਕੇ। ਆ ਪਈਆਂ।
ਤੇ ਗਾਹਾਂ ਤੈਨੂੰ ਕਮਰਾ ਉੱਥੇ ਦੇ ਦੇਣਾ ਇੱਕ।
ਹੋਰ ਏਸੀ ਊਸੀ ਕਹਿੰਦੇ ਲਾ ਲੈਣਾ ਉਧਰ।
ਹੈਂ?
ਏਸੀ ਲਾ ਲੈਣਾ ਕਹਿੰਦੇ।
ਠੀਕ ਹੈ, ਬਿਲਕੁਲ ਲਾਈਟ ਤਾਂ ਆਉਂਦੀ ਨਹੀਂ, ਲਾਈਟ ਬੰਦ ਕਰਤੀ ਦੇ।
ਹਾਂ, ਕਣਕਾਂ ਦੇ ਕਰਕੇ ਨਾ ਅੱਗ ਉੱਗ ਲੱਗਣ ਦਾ ਡਰ ਰਹਿੰਦਾ।
ਕਣਕਾਂ ਕਰਕੇ ਲਾਈਟ ਬੰਦ ਕਰ ਦਿੰਦੇ ਆ। ਹੈਂ ਮੁਕੇਸ਼? हाँ? गेहूं की वजह से लाइट बंद हो रहा है। हाँ। गुजरात में इतना करता ही नहीं कोई।
ਦੇਖ ਲੈ ਕਿੰਨੀ ਇਮਾਨਦਾਰੀ ਆ, ਪਿਛਲੀ ਵਾਰ ਨਾ ਮੈਂ ਕੰਘਾ ਇੱਥੇ ਛੱਡ ਗਿਆ ਤਾ। ਹੈਂ?
ਸਹੀ ਗੱਲ ਆ।
ਰਾਤ ਤੇਰੇ ਆਉਂਦੇ ਨੂੰ ਕੰਘਾ ਫੜਾਇਆ, ਕਹਿੰਦਾ 12 ਮਹੀਨੇ ਬਾਅਦ ਕਹਿੰਦਾ ਕੰਘਾ ਉਠਾ ਲਿਆ ਆਪਣਾ।
ਸਹੀ ਗੱਲ ਆ, ਤੁਹਾਡਾ ਕੰਘਾ ਪਿਆ ਕਹਿੰਦਾ।
ਦਾੜ੍ਹੀ ਵਾਸਤੇ ਰੱਖਿਆ ਹੋਇਆ ਤਾ ਮੈਂ ਨਾ, ਦਾੜ੍ਹੀ ਇਹਦੇ ਵਧੀਆ ਸੈੱਟ ਹੋ ਜਾਂਦੀ ਆ। ਮੈਂ ਪਿੱਛੇ ਇਹ ਗੁਜਰਾਤ ਚ ਲਿਆ ਤਾ। ਇਹ ਦਾੜ੍ਹੀ ਵਧੀਆ ਸੈੱਟ ਹੋ ਜਾਂਦੀ, ਦੇਖ ਲੈ 12 ਮਹੀਨੇ ਬਾਅਦ ਵੀ ਉੱਥੇ ਚੀਜ਼ ਪਈ।
ਸਹੀ ਗੱਲ ਐ।
ਹੈਂ, ਇਮਾਨਦਾਰੀ ਬਹੁਤ ਆ। ਇਹ ਗੱਲ ਐ ਮੰਨਣੀ ਪੈਣੀ। ਹੁਣ ਆਹ ਤੇਰਾ ਸਮਾਨ ਵੀ ਪਿਆ, ਕਿੰਨਾ ਪਿਆ ਮੋਬਾਈਲ।
ਹੋਰ।
ਨਾ ਇੱਥੇ ਹੀ ਪਿਆ ਰਹਿੰਦਾ।
ਹੋਰ।
ਵਧੀਆ ਇੱਥੇ ਆ ਬੈੱਡ, ਗੱਦੇ ਲੱਗੇ ਹੋਏ ਆ, ਮੰਜੇ, ਕੂਲਰ ਲੱਗਿਆ, ਰਾਤ ਕੂਲਰ ਲਾ ਕੇ ਟੌਰ ਕਰ ਸੁੱਤੇ।
ਟੀਵੀ ਲੱਗਾ ਆ।
ਲੱਗਿਆ ਹੋਇਆ।
ਛੱਤ ਵਾਲਾ ਪੱਖਾ ਵੀ ਲੱਗਾ, ਉੱਤੋਂ ਕਮਰਾ ਐਨ ਟੌਪ ਦਾ ਬਣਾਇਆ ਹੋਇਆ।
ਹਾਂ ਭਾਈ, ਪਿਛਲੀ ਵਾਰ ਵੀ ਇਹੀ ਕਮਰੇ 'ਚ ਤਾ।
ਨਹੀਂ, ਨਹੀਂ, ਵਧੀਆ ਬੰਦੇ, ਬਹੁਤ ਵਧੀਆ ਆ।
ਇੱਥੇ ਹੀ ਆਪਣਾ ਨਜ਼ਾਰੇ ਨਾਲ, ਹਨਾ, ਬਾਕੀ ਇਹ ਘਰ ਆ ਬਾਈ।
ਸਹੀ ਗੱਲ ਹੈ ਜੀ।
ਹਨਾ, ਜੇ ਘਰ ਵਾਂਗੂ ਘਰ ਸਮਝਾਂਗੇ ਆਪਾਂ ਆਪਣਾ, ਹਨਾ, ਮਾਂ ਨੂੰ ਮਾਂ, ਧੀ ਨੂੰ ਧੀ, ਭੈਣ ਨੂੰ ਭੈਣ ਸਮਝਾਂਗੇ ਤਾਂ ਬਾਈ ਕੋਈ ਨਹੀਂ ਅੰਦਰ ਵੜਨ ਤੇ ਰੋਕਦਾ। ਹਨਾ, ਜੇ ਹੁਣ ਆਪਾਂ ਇੱਥੇ ਕਈ ਆਸ਼ਕੀਆਂ ਕਰਾਂਗੇ, ਜੁੱਤੀਆਂ ਤਾਂ ਖਾਵਾਂਗੇ, ਫਿਰ ਬਸ।
ਬਸ, ਬਸ ਜੀ।
ਉਹ ਉੱਥੇ ਤੰਬੂ ਲਾ ਲਓ ਬਾਈ।
ਹੋਰ।
ਹੈਂ?
ਆਪਦੇ ਸਿਰ ਤੇ ਆ ਬੰਦੇ ਦਾ ਯਾਰ।
ਹਾਂ, ਆਪ ਸਾਰਾ ਜਿਹੜਾ ਆਪਣੇ ਹੱਥ ਹੁੰਦਾ, ਕੋਈ ਬੰਦਾ ਸਾਹਮਣੇ ਵਾਲਾ ਮਾੜਾ ਨਹੀਂ ਹੁੰਦਾ। ਆਪਣਾ ਆਪ ਮਾੜਾ ਹੋ ਜਾਂਦਾ। ਆਪਾਂ ਕਹਿੰਦੇ ਵੀ ਇਹ ਬੰਦੇ ਮਾੜੇ ਆ, ਮਾੜੇ ਨਹੀਂ। ਆਪਾਂ ਮਾੜੇ ਹੋ ਜਾਂਦੇ ਆ।
ਸਹੀ ਗੱਲ ਹੈ ਜੀ।
ਹਨਾ?
ਉਹੀ।
ਹੁਣ ਆਹ ਬੰਦਾ ਘਰ ਵਾਂਗੂ ਅਸੀਂ ਉਰੇ ਬਿਲਕੁਲ ਸਾਡਾ ਘਰ ਆ। ਹੈਂ?
ਸਹੀ ਗੱਲ ਹੈ ਜੀ।
ਇਹਦੇ ਮਾਂ ਬਾਪ ਹੋਏ ਕਿ ਮੇਰੇ ਮਾਂ ਬਾਪ ਹੋਏ। ਹੈਂ?
ਸਹੀ ਗੱਲ ਹੈ ਜੀ।
ਫੇਰ ਇਹ ਚੀਜ਼ ਦਾ ਫਰਕ ਨਹੀਂ ਆਪਾਂ ਰੱਖਦੇ ਹੈਗੇ। ਠੀਕ ਹੈ ਨਾ? ਹੁਣ ਇਹਦੇ ਚਾਚੇ ਦਾ, ਨਾਲ ਚਾਚੇ ਦਾ ਘਰ ਆ।
ਨਾ।
ਹੁਣ ਪਿਛਲੇ ਸਾਲ ਦੇਖ ਲਾ, ਅਸੀਂ ਤੈਨੂੰ ਸਵੇਰੇ ਕੁੜੀਆਂ ਕਿਆ ਪੁੱਛਦੀਆਂ ਤੀਆਂ?
ਆ ਵੀ ਭਜਨ ਬਾਈ ਨਹੀਂ ਆਇਆ, ਬਾਬਾ ਨਹੀਂ ਆਇਆ।
ਦੱਦਾ।
ਦੱਦਾ।
ਠੀਕ ਆ, ਦਾਦਾ ਕਿਆ ਚੱਕਰ ਦਾ। ਅਸੀਂ ਪਿਛਲੀ ਵਾਰ ਲੇਟ ਫੇਟ ਹੋ ਜਾਂਦੇ ਤੇ ਹਨੇਰੇ ਸਨੇਰੇ ਹੋ ਜਾਂਦੇ ਤੇ ਉਹ ਕੁੜੀਆਂ ਸਾਡੇ ਆਉਂਦੇ ਨੂੰ ਰੋਟੀ ਬਣਾ ਕੇ ਰੱਖਦੀਆਂ, ਸਾਡਾ ਹੀ ਸਮਾਨ ਪਿਆ ਹੁੰਦਾ ਉੱਥੇ।
ਆਹਾ।
ਉਹਨਾਂ ਆ ਕੇ ਰੋਟੀ ਬਣਾਉਣੀ, ਡੱਬੇ ਪਾ ਕੇ ਰੱਖ ਦੇਣੀ।
ਆਹੋ।
ਫੇਰ ਕਿਤੇ ਉਹਨਾਂ ਵਿਚਾਰੀਆਂ ਕੋਈ ਦੇਣਾ ਥੋੜ੍ਹੀ ਤਾ।
ਉਹੀ ਤਾਂ ਗੱਲ ਆ, ਪਿਆਰ ਆ, ਪਿਆਰ।
ਇੱਕ ਅਸੀਂ ਚੱਲ ਉਹਨਾਂ ਨੂੰ ਐਸੇ ਕੋਈ ਚੀਜ਼ ਲਿਆਉਣੀ, ਠੰਡਾ ਠੁੰਡਾ ਚੱਲ ਉਹਨਾਂ ਨੂੰ ਦੇਣਾ, ਕੋਈ ਚੀਜ਼ ਖਾਣੇ, ਉਹਨਾਂ ਨੂੰ ਪਹਿਲਾਂ ਦੇਣੀ ਕੁੜੀਆਂ ਨੂੰ। ਉਹਨਾਂ ਨੇ ਦੇਖਣਾ ਵੀ ਆਏ ਨਹੀਂ ਅੱਜ, ਬਈਆ ਆਏ ਨਹੀਂ, ਰੋਟੀ ਬਣਾ ਦੋ, ਲੇਟ ਆਉਣਗੇ ਨਾ, ਨਹਾਉਣਗੇ, ਕਿਆ ਕਰਨਗੇ, ਬਣਾ ਕੇ ਰੱਖ ਦੇਣੀ।
ਉਹੀ।
ਆਪਣੇ ਖਾ ਲੈਂਦੇ ਤੇ ਆ ਕੇ ਨਜ਼ਾਰੇ ਗਏ, ਉਹੀ ਅੱਜ ਫੇਰ ਯਾਦ ਕਰਦੀਆਂ ਦੇਖ ਲੈ।
ਸਹੀ ਗੱਲ ਆ ਜੀ।
ਹੈਂ, ਚੰਗਾ ਬੰਦਾ ਹੋਊ, ਉਹਨੂੰ ਯਾਦ ਕਰਨਗੇ।
ਹੋਰ, ਹੋਰ।
ਮਾੜਾ ਹੁੰਦਾ ਤਾਂ ਉਹਨੂੰ ਕਿਹਨੇ ਪੁੱਛਣਾ ਤਾ?
ਚੱਲੀਏ।
ਹਨਾ, ਆਹ ਦੇਖ ਲਾ ਹੁਣ ਚਾਹ ਬਣਾ ਕੇ ਲਿਆ ਲੈ। ਥਰਮੋਸ ਭਰ ਕੇ ਰੱਖ ਲਈ ਚਾਹ ਦੀ ਤਾਂ।
ਹੋਰ ਜੀ। ਸਵੇਰੇ ਵੀ ਆ ਥਰਮੋਸ ਆ ਜਾਂਦੀ ਆ। ਆ ਏਜੰਟ ਦਾ ਭਰਾ।
ਮਾਂ ਬੰਦੇ ਇੱਕ ਨੰਬਰ ਆ ਯਾਰ ਇਹ।
ਆ ਮਕਾਨ ਬਣ ਰਿਹਾ ਇਹਨਾਂ ਦੇ ਹੁਣ।
ਮਕਾਨ ਬਣ ਗਿਆ, ਹੁਣ ਸ਼ਾਦੀ ਕਰ ਦੇਣੀ ਬੜੇ ਭੁਪਿੰਦਰ ਦੀ।
बरो ना, अकेले भी जाऊंगा अभी मैं तो।
ਭੁਪਿੰਦਰ ਦੀ ਸ਼ਾਦੀ ਕਰ ਦੇਣੀ ਹੁਣ ਪੂਰਾ, शादी में डांस करेंगे, हैं कालिया?
हाँ।
करेंगे डांस, हैं?
हाँ, डांस ही करेंगे।
हैं?
ਚੱਲ।
कब करेंगे शादी?
ਸ਼ਾਦੀ ਕਹਿੰਦਾ ਆਉਣਾ ਪੈਣਾ ਤੁਹਾਨੂੰ, ਥੋੜ੍ਹਾ ਚਿਰ ਹੀ ਆ, ਛੇਤੀ ਕਰਾ ਲੈਣੀ ਆ ਹੁਣ।
ਆਵਾਂਗੇ।
ਆਹੋ। ਚਲੋ ਬਾਈ, ਹੁਣ ਚੱਲਦੇ ਆ ਅੱਗੇ, ਤੁਹਾਨੂੰ ਦਿਖਾਉਂਦੇ ਆ ਫਿਰ ਗਾਂਹ ਜਾ ਕੇ, ਠੀਕ ਆ।
ਗੱਲ ਆ।
ਦਿਲ ਮਿਲ ਗਿਆ ਨਾ ਹੁਣ।
ਹਾਂ।
ਚੱਲ ਦਿਖਾਉਣਾ ਮਸ਼ੀਨ ਫਿਰ ਤੁਹਾਨੂੰ ਬਾਈ ਹੁਣ। ਚੱਲੇ ਆ ਖੇਤ ਦੇਖਣ ਏਰੀਆ ਹਨਾ, ਜਿਵੇਂ ਆਪਾਂ ਕਹਿ ਦਈਏ ਵੀ ਖੇਤ ਦਾ ਰਾਹ ਰੂ ਦੇਖਣਾ ਪੈਂਦਾ, ਹੁਣ ਕੁਛ ਉਸ ਤੋਂ ਜ਼ਿਆਦਾ ਦੇਖਣਾ ਪੈਣਾ, ਜਗ੍ਹਾ ਟਾਹਣੀਆਂ ਇਹ ਵੱਢਣੇ ਵੱਢਣੇ ਪੈਣੀਆਂ ਨਾ ਬਾਈ। ਕੈਬਨ ਆਪਣਾ ਏਸੀ ਆ, ਦੂਜੇ ਕੈਬਨ ਦੀ ਤਾਂ ਚਲੋ ਐ ਮਾੜਾ ਮੋਟਾ ਬਚਾਅ ਹੋ ਜਾਂਦਾ, ਪਰ ਇਹ ਥੋੜਾ ਜਿਹਾ ਹੁਣ ਫਿਰਨਾ ਜ਼ਿਆਦਾ ਪਿਆ ਕਰਨਾ, ਪਹਿਲਾਂ ਦੇਖ ਕੇ ਆਉਣਾ ਪਿਆ ਕਰਨਾ ਰਾਜੂ ਰਾਹ ਹਨਾ।
ਹਾਂ ਜੀ ਹਾਂ।
ਹੈਂ?
ਕੋਈ ਵੀ ਲੰਘਦੀ ਕਿ ਨਹੀਂ ਲੰਘਦੀ।
ਹਾਂ, ਬਾਕੀ ਉਹ ਹਾਈਵੇ ਤੇ ਚੜ੍ਹਨਾ, ਦਿਖਾਉਣਾ ਤੁਹਾਨੂੰ ਬਾਈ ਮਸ਼ੀਨਾਂ। ਕਹਿੰਦੇ ਰੋਡ ਤੇ ਮਸ਼ੀਨਾਂ ਬਹੁਤ ਖੜੀਆਂ। ਰਾਜੂ ਕਹਿੰਦਾ ਰਾਤ ਆਇਆ ਤਾਂ ਇਹ ਇੱਕ ਨਦੀਆਂ ਜਿਹੀਆਂ ਸੜਕਾਂ ਬਣਾਈਆਂ ਹੋਈਆਂ ਨਾ। ਦੇਖਣੇ ਵਾਸਤੇ ਭਾਈ ਸਾਹਿਬ ਲੈ ਕੇ ਵਾੜ ਦਿੰਦੇ ਆ ਵਿੱਚ। ਸ਼ਾਮ ਨੂੰ ਘਰ ਨੂੰ ਲੈ ਜਾਂਦੇ। ਅੱਗੇ ਇੱਥੇ ਆ ਗਾਹਾਂ ਪੰਪ ਆਉਂਦਾ, ਉੱਥੇ ਖੜੀਆਂ ਨਹੀਂ, ਉੱਥੇ ਖੜੀਆਂ ਫੇਰ।
ਪੰਪ ਤੇ ਆ, ਇੱਕ ਮੰਡੀ ਜੀ ਆ।
ਮੰਡੀ ਜਾਂ ਆਹ ਪੱਥਰਾਂ ਦੀਆਂ ਕੰਧਾਂ ਉਹ ਕਰਦੇ ਆ ਇਹ।
ਸਹੀ ਗੱਲ ਹੈ ਜੀ।
ਹਰੇਕ ਖੇਤ ਨੂੰ ਪੱਥਰ ਦੀ ਕੰਧ ਹੋਊਗੀ, ਹੋਊਗੀ, ਇਹਨੂੰ ਜਾਲੀ ਲਾਈ ਹੋਈ ਆ। ਹੈਂ?
ਅਵਾਰਾ ਪਸ਼ੂ ਬਹੁਤ ਹੈ ਇੱਧਰ।
ਅਵਾਰਾ ਤਾਂ ਹੈਗੇ ਆ, ਬਟ ਉੱਥੇ ਮਸ਼ੀਨ ਕੋਲ ਦੇ ਕਿੰਨੇ ਫਿਰਦੇ ਆ।
ਔਰ
ਪਿੱਛੇ ਜੀ ਲਾਟ ਜੀ ਆ, ਉੱਥੇ ਖੇਤ ਵੱਢਣ ਆਏ ਤੇ 15 ਵਿੱਘਿਆਂ ਨੂੰ ਅੱਠੇ ਦਿੱਤੇ।
ਅੱਛਾ।
ਹਾਂ, ਉਹ ਖੇਤ ਵੱਢ ਕੇ ਗਏ ਤੇ ਲਾਸਟ ਜਾ ਕੇ। ਲਸਣ ਬਹੁਤ ਆ ਬਾਈ ਇੱਧਰ। ਇਸ ਵਾਰ ਤਾਂ ਲਸਣ ਨੇ ਬੱਲੇ ਬੱਲੇ ਕਰਾ ਦੀ ਹੋਊਗੀ ਯਾਰ, ਰੇਟ ਬਹੁਤ ਜ਼ਿਆਦੇ ਆ। तुमने भी लगाया था? मैं लगाया था। ਚੱਲ ਤੇ ਇੱਥੇ ਲੈ ਕੇ ਜਾਊਂਗਾ ਇੱਕ ਥੈਲਾ ਹੁਣ। ਸਾਰਾ ਲਸਣ ਦਾ ਦੇਖਾ ਲਾ, ਬਹੁਤ ਰੇਟ ਆ, 13,000 ਰੇਟ। ਵਾਹ ਜੀ ਵਾਹ, ਮੇਰੇ ਰੁਪਈਏ ਕੁਆਂਟਲ ਕੇ।
बीच में अभी 40 हो गया था, 45 है।
ਲਸਣ।
हाँ।
ਉਹ ਖੜੀਆਂ ਮਸ਼ੀਨਾਂ ਬਾਈ ਪੰਪ ਤੇ, ਰੌਣਕ ਲੱਗੀ ਪਈ ਆ। ਆਹ ਖੇਤ ਵੱਢ ਕੇ ਗਿਆ ਤਾ ਉਹ ਉੱਪਰ, ਉਹ ਟਰਾਂਸਫਾਰਮਰ ਵਾਲਾ।
ਅੱਛਾ ਜੀ।
ਕਹਿੰਦਾ ਮੈਨੂੰ ਕਹਿੰਦਾ 15 ਵਿੱਘਿਆਂ ਦੇ ਅੱਠੇ ਵਿੱਘੇ ਆ ਲਸਣ ਬਾਈ, ਲਸਣ, ਲਸਣ ਹੋਇਆ ਪਿਆ। ਰੇਟ ਜ਼ਿਆਦਾ ਹੋਣ ਕਰਕੇ ਨਾ ਲਸਣ ਨੇ 13,000 ਰੁਪਏ ਕੁਆਂਟਲ ਲਸਣ। ਬਹੁਤ ਰੇਟ ਲੈ ਗਿਆ ਲਸਣ ਖਿੱਚ ਕੇ, ਤਾਂ ਹੀ ਐਤਕੀ ਲਸਣ ਜ਼ਿਆਦਾ ਲੱਗ ਗਿਆ। ਆਹ ਸਾਰੇ ਪਲਾਟਾਂ 'ਚ ਲਸਣ ਆ ਸਾਰਾ ਦੇ ਕਿਵੇਂ ਪਿਆ। ਰੇਟ ਇਹ ਨਹੀਂ ਆ ਬਾਈ, ਕੀਮਤ ਬਹੁਤ ਇਹ ਏਰੀਏ ਦੇ ਵਿੱਚ ਨਾ ਅੱਗੇ ਆਪਾਂ ਚੱਲਦੇ ਆਂ। ਇਹ ਹਜੇ ਐਤਕੀ ਕਣਕ ਥੋੜ੍ਹੀ ਜਿਹੀ ਹੈਗੀ ਆ ਨਰਮਾਈ ਚ, ਵਿੱਚ ਸਾਰੇ ਹੀ ਇਹੋ ਜਿਹੇ ਹੀ ਏਰੀਆ ਹਜੇ। ਬਾਕੀ ਪਿੰਟੂ ਬਾਈ, ਭੁਪਿੰਦਰ ਬਾਈ।
हाँ निंदर भाई।
ਇਧਰ ਚਣਾ ਲਸਣ ਜ਼ਿਆਦਾ ਲੱਗ ਗਿਆ ਇਸ ਵਾਰ, ਹੈ ਨਾ?
हाँ, इस बार थोड़ा इसका रकबा अच्छा है ना।
हाँ?
भाव भी अच्छा है।
नहीं, पिछले साल तो अपने पूरे खेत गेहूं के है ना, लसण और मेथी ज्यादा, वो ज्यादा हो गया ना चना।
हाँ, चने ज्यादा हो गए।
लसण भी ज्यादा है।
हाँ, लहसुन चने ज्यादा।
लसण का रेट या किधर बहुत ज्यादा हो गया ना।
ज्यादा हो गया ना।
लहसुन 20,000 जा रहा है कुंटल।
40,000 गया था ना।
20,000 ਕੁਆਂਟਲ?
हाँ।
ਲਸਣ?
अभी।
हाँ, अभी।
आज बिका।
20,000 ਰੁਪਏ ਕੁਆਂਟਲ ਲਸਣ।
लहसुन।
ਬਹੁਤ ਬੜਾ ਰੇਟ ਹੋ ਗਿਆ।
अरे, 40,000 रुपीज पर क्विंटल गया था।
ਪੰਜਾਬੀ ਚ ਦੱਸ, ਦੂਏ ਲੋਟ, 20,000, 25,000 ਕਿੰਨਾ?
40,000 रुपये क्विंटल गया था।
लहसुन?
हाँ, 2 महीने पहले।
2 महीने पहले।
फिर अब क्यों सस्ता हो गया?
अभी
सस्ता, अभी नया माल जा रहा है ना।
अच्छा।
वापिस पुराना अभी पाँच बिक रहा था अभी तो, 4-5 दिन पहले तो।
जैसे
हाँ।
अब वापिस 20 है, अब 15, 15, 20, 15, 20
सूखा माल जाएगा तो उसका अच्छा
बहुत रेट हो गया, 15,000 तो।
हाँ।
50,000 तक खुद मेरे बुआ जी ने बेचा था, 52,000 कुंटल, दीपावली के टाइम पे।
1 केजी का, 1 ਕੁਆਂਟਲ।
1 ਕੁਆਂਟਲ।
ਭੈਣ ਚੋ, ਬਹੁਤ ਰੇਟ ਹੋ ਗਿਆ।
52,000।
ਬਾਕੀ ਇੱਧਰ ਪਿਛਲੇ ਸਾਲ ਨਾ ਏਰੀਏ ਦੇ ਵਿੱਚ ਸਾਰੇ ਚ ਕਣਕ ਤੀ ਹੈ ਨਾ, ਵੀ ਖੇਤ ਨਾਲ ਖੇਤ ਲੱਗਿਆ ਹੋਇਆ ਮਿਲ ਰਿਹਾ। ਐਤਕੀ ਥੋੜ੍ਹੀ ਜਿਹੀ ਇੱਥੇ ਵੀ ਭੱਜ ਨੱਠ ਕਰਨੀ ਪੈਣੀ ਆ। ਦੇਖੋ ਛੋਲੇ ਹੈ ਨਾ, ਛੋਲੇ ਦੀ ਫਸਲ ਵੀ ਐਨ ਵਧੀਆ ਖੜ੍ਹੀ ਆ। ਇਹਨੂੰ ਕਿਹਾ ਵੀ ਮਸ਼ੀਨ ਨਾਲ ਵੱਢ ਦੂੰਗਾ ਨਾ, ਜੇ ਤੁਹਾਡਾ ਸੂਤ ਆਉਂਦਾ। ਹਾਈਟ ਵੀ ਚੰਗੀ ਆ, ਕਦੇ ਅੱਗੇ ਤਾਂ ਹਾਈਟ ਚੰਗੀ। ਭੁਪਿੰਦਰ।
कटा लो ना।
ਕਿਆ?
बीघा 2 बीघा का।
ਕਿਆ? ਕਿਆ?
इसको?
ਕਾਟ ਦੂੰ, ਕਾਟ ਦੂੰ, ਚਣਾ ਤਾਂ ਇੱਕ ਨੰਬਰ ਨੇ ਕਾਟਤੀ ਆ ਗੱਡੀ।
हाँ, मैं कह रहा हूँ ना, सैंपल के लिए 2 बीघे का कटा लो।
एक राउंड लगवा ली, और ਦੱਸ।
बस।
पूछेंगे।
मैं बात कर लूंगा खेत वाले।
कहाँ कर ली बात, चना तो एक नंबर कटता है गड्डी से।
हाँ।
ये तो कटेगा ना जब, तो देखना फिर चने को हाथ नहीं।
लेकिन मट्टी नहीं आना चाहिए बिल्कुल भी।
मट्टी नहीं आएगी।
हाँ।
थोड़ा ऊपर से, वो तो इसका गड्डी का कट रहा है, उस हिसाब से बना होता है। आदमी सामने वाले को तो ये लगता है भी मट्टी आएगी, पर नहीं आती।
अच्छा।
मैं काट दूंगा, खुद चला के काट दूंगा।
ठीक है, मैं इधर आएंगे जिस टाइम देखेंगे।
हाँ, देख लेंगे, कोई बात नहीं। ये सूखा है तो बिल्कुल, जो हरा है, हरे में तो दाना रह जाता है, सूखा है तो बिल्कुल एक बराबर है। हाँ?
वो मेथी।
खड़ी है?
हाँ।
तुम्हारी है?
नहीं, नहीं, पड़ी है काट के।
रखी हुई है, फिर कल साथ में ही निकाल देंगे।
हाँ,
और कल वो ਕਣਕ ਵੱਢਣ ਆਉਣਾ, ਉੱਥੇ ਨਾਲੇ साथ में ही निबेड़ जाएंगे, काट जाएंगे। बार बार क्यों आएंगे फिर इधर?
नहीं, नहीं, इधर।
ये क्या खाता है?
गुटखा है ना।
ये क्यों खाते हो तुम?
अंबर, अंबर होने के लिए।
हैं?
अंबर होने के लिए।
खत्म है इसकी रामलीला।
हैं?
खत्म है ये तो, बहुत जल्द खत्म हो जाएगा।
खत्म हो जाएगा। तू जिएगा भी?
मैं जीऊंगा।
तू खाता नहीं?
नहीं खाता।
दांत दिखा, पीले तो हो गए साले।
पीले हो रहे हैं, मैं मंजन नहीं करता।
फिर वो करया करना, फिर तू वो गुटखे से खत्म हो जाएगा, तो बगैर मंजन से खत्म हो जाएगा।
दांत, वो गुटखा खाता है।
<laughs> चलिए फिर।
हाँ, चलो निंदर भैया।
मिलते हैं फिर कल।
हाँ, कल तो फिर काटेंगे ही, ठीक नहीं मिंटू?
इस टाइम मिलाएंगे वीडियो वालों को, देखने वालों को।
हाँ, नहीं, चलो एक राउंड लगा के देख लेना चने का, ये सेट लगे आपको।
अरे मैं बात कर लूंगा, इधर का टुकड़ा पूरा कटवा के दिखा
नहीं, टुकड़ा नहीं है, एक राउंड लगा दूंगा बस, इतने में पता चल जाएगा। वो तो बोलेगा सरदार काट दे खुद। ਬਾਕੀ ਆ ਹਨਾ, ਜਿਵੇਂ ਹਰੇ ਆ, ਇਹਦੇ ਵਿੱਚ ਤਾਂ ਮਾੜਾ ਮੋਟਾ ਦਾਣਾ ਰਹੂਗਾ, ਪਰ ਜਿਹੜੇ ਸੁੱਕੇ ਆ ਪਲਾਟ ਇੱਕ ਬਰਾਬਰ ਆ, ਉਹਦਾ ਨਹੀਂ ਕੋਈ ਫਰਕ। ਬਾਕੀ ਕਣਕ ਆ ਨਾ, ਐਤਕੀ ਕੰਮ ਉਰੇ ਵੀ ਇੱਕਣੇ ਚੱਲੂਗਾ, ਜਿੱਕਣ ਅੱਗੇ ਭਾ ਗੁਜਰਾਤ ਦੇ ਵਿੱਚ ਭਾ ਟੁੱਟ ਭੱਜ ਜੀ ਚੱਲਿਆ, 10 ਵਿੱਘੇ ਉੱਥੇ ਵੱਢ ਲਓ, 10 ਉੱਥੇ ਵੱਢ ਲਓ, ਉਹੀ ਹਿਸਾਬ ਇੱਥੇ ਚੱਲਣਾ। ਬਾਕੀ ਛੋਲੇ ਛੂਲੇ ਤਾਂ ਇਹਨਾਂ ਦੇ ਕੱਢ ਲਏ, ਪਰ ਫੂਸ ਚੱਕਦੇ ਆ ਹੁਣ ਤਾਂ ਥ੍ਰੈਸ਼ਰ ਨਿਕਲਿਆ ਹੁੰਦਾ ਜਿਹੜਾ ਮੈਂ ਡੰਗਰਾਂ ਨੂੰ ਪਾਉਣ ਵਾਸਤੇ ਹਨਾ। ਚਲੋ ਬਾਕੀ ਜਿਹੜਾ ਕਰਮਾਂ 'ਚ ਆ ਉਹ ਤਾਂ ਕਿਤੇ ਗਿਆ ਨਹੀਂ ਹੈਗਾ। ਚਲੇ ਫਿਰ। ਇਹ ਲਸਣ, ਇਹ ਕਹਿੰਦੇ ਆ ਵੀ 50 ਹਨਾ, 20,000 ਤੋਂ ਕੁਆਂਟਲ। ਅੱਜ ਤਾਜ਼ਾ ਰੇਟ ਆ 20,000 ਰੁਪਏ ਕੁਆਂਟਲ ਦਾ।
हाँ जी।
आज ताज़ा रेट है।
ताज़ा रेट है।
20,000 रुपये क्वांटल। बहुत रेट लग गया यार, 20,000 इसमें।
इसमें है क्या ऐसा?
है क्या इसमें? कुछ भी नहीं, बस जिसकी लत लगी हुई है सब्जी में डालने की वही है, वो सब्जी में डालता है, और क्या होता है इसका?
और क्या? और दवाई बनती है ना।
लहसुन की?
हाँ।
कौन सी?
ये दूसरी दवाई जो अपन यूज करते हैं घर पे।
अपने गोली खाते हैं जो।
हाँ, गोली, गोली।
दवाई बनती है ना।
उसमें हाँ।
लहसुन की? ਅੱਛਾ।
गोलियाँ।
ਇਹ ਸਾਰੇ ਹੀ ਕੰਮ ਇਹਨਾਂ ਨੂੰ ਦੇਤਾ ਨਾ, ਡੋਡਿਆਂ ਦੀ ਅਫੀਮ ਦੀ ਦਵਾਈ ਬਣਦੀ ਆ, ਉਹ ਵੀ ਰਾਜਸਥਾਨ ਦੇ ਵਿੱਚ ਹੀ ਹੁੰਦੀ ਆ ਨਾ, ਲਸਣ ਦੀ ਦਵਾਈ ਬਣਦੀ ਆ, ਉਹ ਵੀ ਰਾਜਸਥਾਨ ਦੇ ਵਿੱਚ ਦੇਤਾ। ਵੈਸੇ ਪੰਜਾਬ 'ਚ ਵੀ ਆਪਣੇ ਲੱਗਦਾ ਹੈ, ਕਈ ਵੀਰ ਤਾਂ ਆਪਣੇ ਬਹੁਤ ਹਨਾ ਜ਼ਿਆਦੇ 5-5, 6-6 ਕਿੱਲੇ ਵੀ ਲਾਉਂਦੇ ਆ ਕੋਈ। ਵੈਸੇ ਆਪਾਂ ਘਰ ਵਾਸਤੇ ਛੋਟੀ ਜਿਹੀ ਕਿਆਰੀ ਲਾ ਦਿੰਦੇ ਆ ਨਾ, ਉਹਦੇ ਵਿੱਚ ਕਿੰਨਾ ਵਧੀਆ ਹੋ ਜਾਂਦਾ। ਬਾਕੀ ਰੇਟ ਬਹੁਤ ਆ ਬਾਈ ਲਸਣ ਦਾ, ਸੋਨਿਆਂ ਦੇ ਭਾਅ ਰੇਟ ਐਤਕੀ, सोने के बराबर रेट ਹੋ ਗਿਆ।
सोने के बराबर है।
ਹੈਂ?
अभी तो इससे बोलते हैं सोना।
ਆ ਪਹਿਲਾਂ ਤਾਂ ਇਹ ਇੱਥੇ ਲਸਣ ਖੇਤ 'ਚ ਛੱਡ ਕੇ ਆਉਂਦੇ ਨਹੀਂ ਹੁੰਦੇ ਨਾ ਪੱਟ ਕੇ, ਹੁਣ ਤਾਂ ਬਾਈ ਰਾਤ ਨੂੰ ਮੰਜਾ ਵੀ ਵਿੱਚੇ ਡਹਿੰਦੇ ਆ। ਹੈਂ, अब तो लहसुन के खेत तो सोने का ही है, रात में आदमी यहीं सोता हो। ਉਹਦੇ ਮੰਜਾ ਪਿਆ ਬਾਈ, ਆ ਪਿਆ ਮੰਜਾ, ਸਾਰੀ ਰਾਤ ਬੈਟਰੀਆਂ ਵੱਜਦੀਆਂ ਵੀ ਕੋਈ ਕਿਤੇ ਚੱਕ ਨਾ ਲੈ ਜਾਵੇ, ਹੈਂ ਮਿੰਟੂ ਓਏ?
हाँ, सही है।
<laughs> ਵੀ ਕਹੀਂ ਉਠਾ ਨਾ ਲੈ ਜਾਏ ਕੋਈ।
एक गट्टे की कीमत है 50 रुपए।
हैं?
50 रुपए का एक है, 50 रुपए का।
जी।
हाँ।
मार्केट में लोगे तुम इसको, मार्केट में सब्जी मंडी में जाके लोगे तो एक गेटा तुम्हारे को 5 रुपये या 10 रुपए का देगा।
हाँ। ਜੀ, ਇੱਕ।
एक गेटे।
ਬਹੁਤ ਰੇਟ ਆ ਲਸਣ ਦਾ, ਸੋਨੇ ਦੇ ਭਾਅ ਹੋ ਗਿਆ ਬਾਈ, ਤਾਂ ਹੀ ਆਪਣਾ ਇੰਨਾ ਮਹਿੰਗਾ ਹੈ ਹੁਣ ਇਹ। ਬਾਕੀ ਲਸਣ ਹੈ ਬਹੁਤ ਹਜੇ, ਇਹ ਵੀ ਲਸਣ ਆ ਨਾ।
हाँ, लहसुन है।
ਇਹ ਵੀ ਇਹ ਹਜੇ ਪੱਟੋ, ਦੇਰ ਬਾਅਦ ਪੱਟ ਹੋਊਗਾ, ਜਦ ਨੂੰ रेट बढ़ेगा कि यहीं रुकेगा अभी?
नहीं, नहीं, बढ़ेगा भी रेट।
अभी जैसे गिल्ला रहेगा तो उसका तो डाउन रहेगा।
नहीं, तुम्हारे तो सभी फसल लगाते हैं ना, एक एक फसल पे विश्वास नहीं करते, जैसे गेहूं पे।
सब फसल सारी।
ਚਣਾ, ਮੇਥੀ, ਆ ਛੋਲੇ ਬਾਈ ਦਿਲੋਂ ਤੋੜ ਕੇ ਲਿਆਨੇ ਖਾਣੇ ਵਾਸਤੇ ਹਨਾ, ਹਰੇ ਛੋਲੇ ਲਾਉਂਦੇ ਆ, ਮੇਥੀ, ਲਸਣ, ਪਿਆਜ਼ ਤਾਂ ਨਹੀਂ ਲੱਗਦਾ?
प्याज भी लगता है।
प्याज भी लगता है।
ਪਿਆਜ਼ ਵੀ ਲੱਗਦਾ। ਸਾਰੀ ਫਸਲਾਂ ਤੇ ਵਿਸ਼ਵਾਸ ਕਰਦੇ ਆ, ਇਹ ਨਾ, ਇਹ ਨਹੀਂ ਹੈਗਾ ਵੀ ਇੱਕ ਫਸਲ ਤੇ। ਉਹ ਦੇਖ ਲਓ, ਥੋੜੀ ਜਗ੍ਹਾ 'ਚ ਕਣਕ ਲਾਈ ਹੋਈ ਹੈ, ਜਿਹਦੇ ਕੋਲ ਜ਼ਮੀਨ, ਜਿਹਦੀ ਜ਼ਮੀਨ ਆ ਇਹ, ਬਾਕੀ ਉਹਨਾਂ ਛੋਲੇ ਉੱਪਰ ਲਸਣ ਹਨਾ। ਆਹ ਖੇਤ ਦੇ ਵਿੱਚ ਇੱਕ ਇੰਨੀ ਕੁ ਪੱਟੀ ਲੱਗੀ ਆ ਕਣਕ ਦੀ ਬਸ, ਬਾਕੀ ਉਹ ਉੱਪਰ ਲੱਗਿਆ। ਚਲੇ ਫਿਰ? ਚਲੋ, ਰਾਜੂ ਵੀ ਉਡੀਕਦਾ ਹੋਣਾ।
ਬਾਕੀ ਲਸਣ ਦਾ ਸੋਨੇ ਦੇ ਭਾਅ, ਸੱਚੀ ਗੱਲ ਆ ਬਾਈ ਇਹ, ਮੈਂ ਵਿਸ਼ਵਾਸ ਨਹੀਂ ਤਾਂ ਮੰਨਦਾ, ਅੱਜ ਪਤਾ ਲੱਗ ਗਿਆ।